ਇੱਕ ਹੋਰ ਨਵੇਂ ਬਲੌਗ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਤੇ ਤਕਰੀਬਨ 7-8 ਮਹੀਨਿਆਂ ਬਾਅਦ ਆਪਾਂ ਬਲੌਗ ਲੱਗੇ ਆ ਪਾਣ, ਤੇ ਨਾਲ ਆਪਣੇ ਜਾ ਰਿਹਾ ਭਰਾ ਆਸ਼ੂ। ਤੇ ਆਪਾਂ ਬੁਲਟ ਤੇ, ਇੱਕੋ ਬੁਲਟ ਤੇ ਚੱਲੇ ਆ, ਬੈਗ ਬੂਗ ਸਾਰਾ ਸੈਟਅਪ ਹੋਇਆ ਹੋਇਆ। ਤੇ ਬਹੁਤ ਕੋਸ਼ਿਸ਼ਾਂ ਦੇ ਨਾਲ ਇੱਕ ਛੋਟਾ ਜਿਹਾ ਟ੍ਰਿਪ ਕਰਿਆ ਪਲਾਨ, ਤੇ ਚੱਲਦੇ ਆ ਆਪਾਂ ਉੱਧਰ ਨੂੰ, ਤੁਹਾਨੂੰ ਦਿਖਾਉਂਦੇ ਆ ਨੀਚੇ ਦਾ ਸੈਟਅਪ, ਬੁਲਟ ਤੇ ਆਪਾਂ ਕੀ ਕੁਛ ਲਾਇਆ ਹੋਇਆ ਇਸ ਵਾਰ। ਇਹ ਹੈਗਾ ਜੀ ਆਪਣਾ ਸੈਟਅਪ ਪੂਰਾ, ਸਲੀਪਿੰਗ ਬੈਗ, ਟੈਂਟ ਸ਼ੈਂਟ। ਜਿਹੜਾ ਮੇਨ ਆਪਣਾ ਮੋਟਿਵ ਹੈ ਇਸ ਵਾਰ ਕੈਂਪਿੰਗ ਕਰਨ ਦਾ ਹੀ ਹੈ। ਅੱਗੇ ਆਪਣਾ ਟੈਂਕ ਬੈਗ ਆ ਗਿਆ ਤੇ ਕੁਛ ਇਦਾਂ ਦਾ ਲੱਗ ਰਿਹਾ। ਬਾਕੀ ਦੇਖਦੇ ਆ, ਇੰਨਾ ਕਦੀ ਲੋਡ ਕਰਕੇ ਕਰਿਆ ਨਹੀਂ ਸਮਾਨ। ਟ੍ਰਿਪ 2-3 ਦਿਨ ਦਾ ਹੀ ਹੈ, ਗਰਮੀ ਬਹੁਤ ਜ਼ਿਆਦਾ ਹੈ, ਪਰ ਆਪਾਂ ਸਲੀਪਿੰਗ ਬੈਗ ਸਾਰੇ ਓਕੇ ਕਰਕੇ ਚੱਲੇ ਹਾਂ ਕਿ ਮਨਾਲੀ ਤੋਂ ਤਕਰੀਬਨ ਅੱਗੇ ਜਾ ਕੇ ਕਿਤੇ ਕੈਂਪਿੰਗ ਕਰਾਂਗੇ। ਠੰਡ ਵਗੈਰਾ ਦਾ ਕੋਈ ਪਤਾ ਨਹੀਂ ਚੱਲਦਾ ਕਿੰਨੀ ਕੁ ਹੋਵੇ। ਤੇ ਹੁਣ ਆਪਾਂ ਚਲੋ ਸਿੱਧਾ ਮਿਲਦੇ ਹਾਂ।
ਬੁਲਟ ਤੇ ਟ੍ਰਿਪ ਕਰਨ ਦਾ ਬਹੁਤ ਮਨ ਸੀਗਾ ਕਿ ਇੱਕ ਛੋਟਾ ਮੋਟਾ ਕੋਈ ਟ੍ਰਿਪ ਕਰੀਏ, ਕਿਉਂਕਿ ਲੌਂਗ ਟ੍ਰਿਪ ਤਾਂ ਅਜੇ ਕਰ ਨਹੀਂ ਸਕਦੇ, ਕੁਝ ਮੌਸਮ ਵੀ ਇਦਾਂ ਦੇ, ਕੁਝ ਕੰਮਕਾਰ ਵੀ ਚੱਲ ਰਹੇ ਨੇ। ਤੇ ਫਾਈਨਲੀ ਇੱਕ ਛੋਟਾ ਜਿਹਾ ਟ੍ਰਿਪ, ਤਕਰੀਬਨ 7-8 ਮਹੀਨੇ ਹੋ ਗਏ, ਹੋ ਹੀ ਗਿਆ ਪਲਾਨ। ਲਾਸਟ ਮੇਰੇ ਖਿਆਲ ਅਕਤੂਬਰ ਨਵੰਬਰ 'ਚ ਗਏ ਸੀਗੇ ਸ਼ਾਇਦ ਕਸੋਲ, ਤੇ ਉਸ ਤੋਂ ਬਾਅਦ ਫਾਈਨਲੀ ਸੰਡੇ ਰਾਈਡਾਂ ਤੇ ਗਏ ਆ ਛੋਟੀਆਂ ਮੋਟੀਆਂ ਤੇ। ਉਸ ਤੋਂ ਬਾਅਦ ਅੱਜ ਚੱਲੇ ਆ 2 ਕੁ ਦਿਨ ਦਾ ਟ੍ਰਿਪ ਪਲਾਨ ਕਰਕੇ, ਤੇ ਦੇਖਦੇ ਆ ਗੱਲਬਾਤ ਕਿੱਦਾਂ ਦੀ ਬਣਦੀ ਹੈ। ਬਾਕੀ ਮਾਈਕ ਮੁਈਕ ਚੈੱਕ ਨਹੀਂ ਕਰਿਆ, ਆਵਾਜ਼ ਵੀ ਪਤਾ ਨਹੀਂ ਲੱਗ ਰਿਹਾ ਕੁਝ ਕਿੱਦਾਂ ਦੀ ਆ ਰਹੀ ਹੋਊਗੀ, ਕਿਉਂਕਿ ਇੱਕ ਰਾਤੀ ਉਹ ਇਮੀਡੀਏਟਲੀ ਪ੍ਰੋਗਰਾਮ ਬਣਿਆ। ਸੋਚਿਆ ਸੀਗਾ ਜਿਹੜਾ ਪਹਿਲਾ ਸਟਾਪ ਆ ਸਿੱਧਾ ਕੀਰਤਪੁਰ ਦੇ ਨੇੜੇ ਤੇੜੇ ਜਾ ਕੇ ਕਰਾਂਗੇ, ਪਰ ਫਿਊਲ ਅਪ ਨਹੀਂ ਕਰਵਾਇਆ ਸੀਗਾ, ਜਿਸ ਕਰਕੇ ਇੰਡੀਕੇਸ਼ਨ ਆਉਣ ਲੱਗ ਗਈ। ਤੇ ਕੁਛ ਨਾ ਗਰਮੀ ਕਰਕੇ ਪਾਣੀ ਦੀ ਪਿਆਸ ਵੀ ਬਹੁਤ ਲੱਗ ਰਹੀ ਹੈ। ਤੇ ਆਪਾਂ ਕੋਈ ਪੰਪ ਪੰਪ ਲੱਭਦੇ ਆ ਹੁਣ, ਉੱਥੋਂ ਪਾਉਂਦੇ ਆ, ਫਿਊਲ ਅਪ ਕਰਾਉਂਦੇ ਆ ਤੇ ਨਾਲੇ ਪਾਣੀ ਧਾਣੀ ਪੀਂਦੇ ਆ ਮਾੜਾ ਮੋਟਾ, ਤੇ ਫਿਰ ਚੱਲਦੇ ਆ ਅੱਗੇ ਨੂੰ। ਮੋਰਿੰਡੇ ਲਾਗੇ ਆਪਾਂ ਫਿਊਲ ਅਪ ਕਰਾ ਲਿਆ। ਹੁਣ ਥੋੜਾ ਖਿੱਚਾਂਗੇ ਸਫ਼ਰ ਨੂੰ, ਕਿਉਂਕਿ ਦਿਨੇ ਦਿਨੇ ਜਿੰਨਾ ਕੁ ਖਿੱਚਿਆ ਜਾਏ ਉਨਾ ਚੰਗਾ, ਕਿਉਂਕਿ ਰਾਤ ਨੂੰ ਥੋੜੀ ਜਿਹੀ ਲਾਈਟਾਂ ਲੂਟਾਂ ਦੀ ਦਿੱਕਤ ਆਉਂਦੀ ਹੈ। ਪਟਿਆਲੇ ਤੋਂ ਚੱਲ ਕੇ ਸਿੱਧਾ ਰੋਪੜ ਲਵੇ ਆ ਕੇ ਮਿਲਦਾ ਹਾਈਵੇ ਥੋੜਾ ਜਿਹਾ ਵਧੀਆ। ਪਹਿਲਾਂ 50, 60, 65 ਕਿਲੋਮੀਟਰ ਤਾਂ ਮਾੜੇ ਹਾਲਾਤ ਹੀ ਨੇ ਤਕਰੀਬਨ, ਸਿੰਗਲ ਹੀ ਹੈ ਰੋਡ ਸਾਰਾ। ਉਰੇ ਆ ਥੋੜਾ ਰਾਈਡ ਕਰਨ ਦਾ ਵੀ ਸਵਾਦ ਆਉਂਦਾ ਡਬਲ ਰੋਡ ਤੇ। ਇੱਧਰਲੇ ਪਾਸੇ ਵੈਸੇ ਸਾਫ਼ ਲੱਗ ਰਿਹਾ ਮੌਸਮ, ਬਾਕੀ ਦੇਖ ਕੇ ਅੱਗੇ ਜਾ ਕੇ ਪਤਾ ਚੱਲੂਗਾ ਕੀ ਹੈ ਹਿਸਾਬ ਕਿਤਾਬ। ਬਾਕੀ ਹੁਣ ਪਹਾੜਾਂ 'ਚ ਜਾਣਾ ਹੈ, ਬਾਈਕਾਂ ਦੇ ਉੱਤੇ ਘੁੰਮਣਾ, ਨਜ਼ਾਰੇ ਲੈਣੇ ਆ, ਤਾਂ ਬਰਸਾਤ ਦਾ ਸਾਹਮਣਾ ਤਾਂ ਕਰਨਾ ਹੀ ਪਊਗਾ। ਬਾਈ ਗੱਡੀ ਦਾ ਨੰਬਰ ਬੋਲਾ ਸੋਹਣਾ, PUK 4700, Innova, ਪੁਰਾਣੇ ਵਾਲਾ ਮਾਡਲ, ਕ੍ਰਿਸਟਾ ਤੋਂ ਪਹਿਲਾਂ ਵਾਲਾ, ਪਰ ਨੰਬਰ ਘੈਂਟ ਆ, ਜਚਿਆ।
ਕੀਰਤਪੁਰ ਸਾਹਿਬ ਤੋਂ ਬਾਅਦ ਪਹਿਲੀ ਟਨਲ ਆਊਗੀ ਹੁਣ ਥੋੜ੍ਹੀ ਜਿਹੀ ਅੱਗੇ, ਸਵਾਰਘਾਟ ਇੱਧਰਲੇ ਸਾਈਡ ਉੱਪਰ ਪਾਸਾ। ਨਜ਼ਾਰੇਦਾਰ ਰੋਡ ਹੈ। ਟ੍ਰੈਫਿਕ ਜਿੰਨੀ ਸੋਚੀ ਸੀ ਕਿ ਟ੍ਰੈਫਿਕ ਬਹੁਤ ਜ਼ਿਆਦਾ ਮਿਲੇਗੀ, ਪਰ ਉਹ ਉਮੀਦ ਲੱਗ ਨਹੀਂ ਰਹੀ, ਕਿਉਂਕਿ ਸੈਟਰਡੇ ਨਾਈਟ ਕਾਫੀ ਲੋਕ ਹੁਣ ਮਨਾਲੀ ਮਨੂਲੀ ਜਾਣ ਲੱਗ ਗਏ, ਕਸੋਲ ਮਨਾਲੀ। ਪਰ ਉੱਦਾਂ ਦਾ ਕੋਈ ਮਾਹੌਲ ਚਾਲ ਲੱਗ ਨਹੀਂ ਰਿਹਾ ਕਿ ਬਹੁਤ ਜ਼ਿਆਦਾ ਟ੍ਰੈਫਿਕ ਹੋਏਗੀ ਅੱਗੇ। ਬਾਕੀ ਆਪਣੇ ਬੁਲਟ ਦਾ ਇਹ ਫਾਇਦਾ ਤਾਂ ਹੈਗਾ ਹੀ ਹੈ, ਜਿੱਧਰੋਂ ਮਰਜ਼ੀ ਕੱਢ ਲਈਏ, ਟ੍ਰੈਫਿਕ ਦਾ ਕੋਈ ਖਾਸ ਫਰਕ ਵੀ ਨਹੀਂ ਪੈਂਦਾ। ਟ੍ਰੈਫਿਕ ਦੀ ਗੱਲ ਹੈ ਜੇ, ਅੱਧਾ ਮਿੰਟ ਪਹਿਲਾਂ ਟ੍ਰੈਫਿਕ ਗੱਲ ਕਰੀ ਸੀਗੀ ਤੇ ਮੋੜ ਕੱਟਿਆ ਤੇ ਹਾਲਾਤ ਦੇਖ ਲਓ। ਫਸਟ ਟਨਲ ਦੇ ਬਾਹਰ ਹਾਲਾਤ ਹੈ ਇਹ। ਇਹ ਕਿਆ ਹੁਆ ਭਾਈ ਸਾਹਿਬ? ਟ੍ਰੈਫਿਕ, ਟ੍ਰੈਫਿਕ। ਬੁਲਟ ਜਾ ਰਿਹਾ ਪਰ ਮਜ਼ੇ ਨਾਲ। ਕਿਸੇ ਕਾਰਨ ਕਰਕੇ ਟਨਲ ਬੰਦ ਕਰੀ ਹੋਈ ਹੈ ਤੇ ਆਪਾਂ ਫਰੰਟ ਤੇ ਆ ਕੇ ਖੜ੍ਹ ਗਏ ਹਾਂ। ਜਿਵੇਂ ਵੀ ਇੰਡੀਕੇਸ਼ਨ ਮਿਲਦੀ ਹੈ, ਫਿਰ ਉਰੇ ਤੋਂ ਨਿਕਲਾਂਗੇ ਅੱਗੇ ਨੂੰ, ਕਿਉਂਕਿ ਇਸ ਤੋਂ ਅੱਗੇ ਤਾਂ ਜਾਣ ਹੀ ਨਹੀਂ ਦੇ ਰਹੇ ਤਕਰੀਬਨ। ਉਹ ਕਰਮਚਾਰੀ ਖੜ੍ਹੇ ਨੇ, ਪੁਲਿਸ ਕਰਮਚਾਰੀ। ਦੇਖਦੇ ਆ ਕਿੰਨੀ ਦੇਰ ਵੇਟ ਕਰਨੀ ਪਏਗੀ ਉਰੇ। ਫਾਈਨਲੀ 15 ਕੁ ਮਿੰਟ ਰੁਕਣ ਤੋਂ ਬਾਅਦ ਖੋਲ੍ਹਤਾ ਰਸਤਾ। ਕਿਸੇ ਟੈਕਨੀਕਲ ਇਸ਼ੂ ਵਗੈਰਾ ਕਰਕੇ ਕਰਿਆ ਹੋਇਆ ਸੀਗਾ, ਪਰ ਇਹ ਹੈ ਕਿ ਹਜੇ ਦੋਨੋਂ ਸਾਈਡ ਤੋਂ ਟ੍ਰੈਫਿਕ ਆ ਰਹੀ ਹੈ। ਇਹ ਹੈ ਕਿ ਐਂਬੂਲੈਂਸ ਕਰਕੇ ਹੁਣ ਰਾਹ ਖੋਲ੍ਹਿਆ ਜਾਂ ਕੁਛ ਵੀ ਹੈ। ਆਹ ਸਾਹਮਣੇ ਐਂਬੂਲੈਂਸ ਜਾ ਰਹੀ ਹੈ, ਪਰ ਕੁਛ ਬੇਵਕੂਫ ਲੋਕ ਨੇ ਕਿ ਵਨ ਵੇ ਟਨਲ ਕਰਕੇ, ਇਹਨਾਂ ਕਰਕੇ, ਲੋਕਾਂ ਕਰਕੇ ਜਾਮ ਵੀ ਲੱਗਦਾ ਜ਼ਿਆਦਾ, ਕਿ ਹੁਣ ਐਂਬੂਲੈਂਸ ਨੂੰ ਵੀ ਰੋਕਿਆ ਪਿਆ, ਟਰੱਕਾਂ ਨੂੰ ਵੀ ਰੋਕਿਆ ਪਿਆ, ਡਬਲ ਡਬਲ ਟਾਈਮ ਵੇਸਟ ਕਰਵਾ ਰਹੇ ਨੇ। ਕਿਆ ਬੰਦਾ ਕਹੇ, ਸਬਰ ਨਾਮ ਤਾਂ ਬਿਲਕੁਲ ਖਤਮ ਹੀ ਹੋਇਆ ਹੋਇਆ ਲੋਕਾਂ 'ਚ ਕਿ ਯਾਰ 5 ਮਿੰਟ ਵੱਧ ਲੱਗ ਜਾਣਗੇ, ਸਿੰਗਲ ਸਿੰਗਲ ਚੱਲੀ ਚੱਲੋ, ਕਿਆ ਫਾਇਦਾ ਹੈ? ਕਿਆ ਬੰਦਾ ਕਹੇ ਇਹਨਾਂ ਨੂੰ, ਸਾਲਿਆਂ ਨੂੰ, ਲੋਕਾਂ ਨੂੰ। ਗੱਡੀਆਂ ਵੱਡੀਆਂ ਵੱਡੀਆਂ ਲੈ ਲੈਣਗੇ ਪਰ ਅਕਲ ਨਹੀਂ ਆਉਂਦੀ। ਓ ਯਾਰ, ਕੋਈ ਟਨਲ ਦੇ ਅੰਦਰ ਹੀਟਿੰਗ ਲੈਵਲ ਇੰਨਾ ਹਾਈ ਸੀਗਾ ਨਾ ਜੀ ਕਿ ਬਾਹਰ ਆ ਕੇ ਸਾਹ ਲੱਗਿਆ। ਮੈਂ ਕਹਿੰਦਾ ਹੈਲਮਟ ਉਤਾਰਨ ਵਾਲਾ ਹੋ ਰਿਹਾ ਸੀ, ਇੰਨੀ ਜ਼ਿਆਦਾ ਗਰਮੀ। ਅੱਜ ਤਾਂ ਲੱਗਦਾ ਪੁਲਿਸ ਵਾਲੇ ਇਸ਼ਾਰਾ ਮਾਰ ਰਿਹਾ ਕਿ ਭਜਾ ਲਓ। ਵੱਡੀਆਂ ਗੱਡੀਆਂ ਟਾਈਮ ਲਾਉਂਦੀਆਂ। ਕੈਂਪਿੰਗ ਕੂੰਪਿੰਗ ਕਰਨ ਨੂੰ ਜੇ ਫੈਮਿਲੀ ਨਾਲ ਆਉਣਾ, ਉਹ ਵੀ ਸਾਹਮਣੇ ਵਧੀਆ ਜਗ੍ਹਾ ਥੋੜ੍ਹਾ ਉਹਨੂੰ ਲਾ ਲਓ ਕਿ ਪਿਕਨਿਕ ਸਪੋਟ ਵੀ ਬਣਾਇਆ ਜਾ ਰਿਹਾ ਆਉਣ ਵਾਲੇ ਸਮੇਂ 'ਚ।
ਇਹ ਸਭ ਤੋਂ ਵੱਡੇ ਵਾਲਾ ਪੁਲ ਕ੍ਰੋਸ ਕਰਕੇ ਸਾਹਮਣੇ ਮਾਹੌਲ ਵਧੀਆ ਬਣਿਆ ਹੋਇਆ ਪੂਰਾ। ਹੌਲੀ ਹੌਲੀ ਇਹਨੂੰ ਅਪਡੇਟ ਕਰਿਆ ਜਾ ਰਿਹਾ ਜਗ੍ਹਾ ਨੂੰ ਪਿਕਨਿਕ ਸਪੌਟ ਦੇ ਲਈ, ਜਿਵੇਂ ਬੈਲੂਨ ਵਗੈਰਾ। ਤੇ ਆਉਣ ਵਾਲੇ ਸਮੇਂ 'ਚ ਹੋ ਸਕਦਾ ਹੋਰ ਵੀ ਕਈ ਚੀਜ਼ਾਂ ਨਵੀਆਂ ਉਰੇ ਆਉਣ, ਜਿਵੇਂ ਵਾਟਰ ਐਕਟੀਵਿਟੀਆਂ ਜਾਂ ਸਮਥਿੰਗ ਕੁਛ ਵੀ। ਬਾਈ ਸਾਹਮਣੇ ਨਾਕਾ ਲੱਗਾ ਹੋਇਆ, ਬਾਹਲਾ ਤਕੜਾ ਕੰਮ ਹੈ। ਦੇਖੋ ਕਿੰਨੇ ਮੁਲਾਜ਼ਮ ਇਕੱਠੇ ਖੜੇ ਆ ਤੇ ਬਚ ਕੇ ਨਿਕਲਣਾ ਪੈਣਾ ਇਹਨਾਂ ਤੋਂ। ਇਹ ਕਿ ਛੱਡੇ ਕਿੱਥੋਂ ਨੇ, ਇਹ ਨਹੀਂ ਪਤਾ ਲੱਗ ਰਿਹਾ। ਕੱਟੇ ਵਾਲੇ ਘੱਟੋ ਘੱਟ 15 ਦੇ ਕਰੀਬ ਤਾਂ ਹੋਣਗੇ। ਸਾਰੀ ਰੋਡ ਹੀ ਬਲੋਕ ਕਰੀ ਹੋਈ ਹੈ। ਇਹਨਾਂ ਦਾ ਕੋਈ ਹੱਲ ਨਹੀਂ, ਕੁਛ ਨਹੀਂ ਕਰ ਸਕਦੇ ਇਹਨਾਂ ਅੱਗੇ। ਯਕਦਮ ਬੇਜ਼ੁਬਾਨ ਜਾਨਵਰ ਕਿਤੇ ਵੀ ਆ ਜਾ ਸਕਦਾ ਹੈ। ਜਿਹੜੇ ਇਹਨਾਂ ਦੇ ਰਖਵਾਲੇ ਨੇ, ਉਹਨਾਂ ਨੂੰ ਧਿਆਨ ਰੱਖਣਾ ਚਾਹੀਦਾ ਇਹਨਾਂ ਗੱਲਾਂ ਦਾ। ਇਹ ਡਬਲ ਹਾਈਵੇ ਆ, ਤੁਹਾਨੂੰ ਪਤਾ ਹੀ ਹੈ ਲੋਕੀ ਕਿਵੇਂ ਆਉਂਦੇ ਨੇ, ਬੇਸ਼ੱਕ ਭਾਵੇਂ ਉਰੇ ਕੈਮਰੇ ਲੱਗੇ ਹੋਏ ਨੇ। ਵਾਹ ਯਾਰ, ਬਹੁਤ ਹੀ ਸੋਹਣੀ ਟਨਲ ਹੈ। ਕਾਫੀ ਦੇਰ ਬਾਅਦ ਟ੍ਰੈਫਿਕ ਟਰੂਫਿਕ ਜਾਮ ਸੀਗਾ ਨਾ ਪਿੱਛੇ, ਸਿੰਗਲ ਸੀਗਾ ਰੋਡ, ਕਿਉਂਕਿ ਇਹ 10-12 ਕਿਲੋਮੀਟਰ ਦਾ ਪੈਚ ਰਹਿ ਗਿਆ ਜਿਹੜਾ ਸਿੰਗਲ ਰਹਿ ਗਿਆ। ਕਾਫੀ ਦੇਰ ਬਾਅਦ ਮਿਲਿਆ ਰਾਹ ਪੂਰਾ ਓਕੇ। ਤੇ ਉਰੇ ਹੋਇਆ ਪਿਆ ਮਾਹੌਲ ਪੂਰਾ ਬੇਬੀ। ਆ ਸਾਰਾ ਹੀ ਸ਼ਹਿਰ ਕੁੱਲੂ, ਇੰਨੀ ਸੋਹਣੀ ਲਾਈਟਿੰਗ ਲੱਗ ਰਹੀ ਹੈ ਨਾ। ਕਈ ਵਾਰ ਆਇਆ, ਸ਼ਾਇਦ ਕੋਈ ਯਾਦ ਨਹੀਂ ਜਾਂ ਰਾਤ ਦਾ ਕੋਈ ਸੁਭਾਅ ਨਹੀਂ ਬਣਿਆ ਇਹ ਚੀਜ਼ ਦੇਖਣ ਦਾ। ਅਲਟੀਮੇਟ ਬਹੁਤ ਸੋਹਣਾ ਵਿਊ ਲੱਗ ਰਿਹਾ ਕੁੱਲੂ ਸ਼ਹਿਰ ਦਾ। ਦਿਖ ਹੀ ਰਿਹਾ ਹੋਣਾ ਤੁਹਾਨੂੰ ਕੈਮਰੇ 'ਚ ਕਿਵੇਂ ਲਾਈਟਾਂ ਜਗਮਗ ਜਗਮਗ ਹੋਈਆਂ ਪਈਆਂ। ਵਾਓ ਯਾਰ, I like it.
Finally ਰਾਤ ਦੇ 11 ਵਜੇ ਆਪਾਂ ਮਨਾਲੀ ਪਹੁੰਚ ਗਏ ਮਾਲ ਰੋਡ ਤੇ। ਤੇ ਮਾਲ ਰੋਡ ਦੇ ਸਾਹਮਣੇ ਪਾਰਕਿੰਗ ਹੈ, ਉੱਥੇ ਆਪਣਾ ਬੁਲਟ ਲਾ ਕੇ ਆਏ ਆ। ਥੋੜੀ ਜਿਹੀ ਉਰੇ ਮਾਰਦੇ ਹਾਂ ਗੇੜੀ ਤੇ ਖਾਣੇ ਪੀਣੇ ਆ ਕੁਛ, ਭੁੱਖ ਵੀ ਬਹੁਤ ਲੱਗੀ ਹੈ ਕਿਉਂਕਿ ਰਸਤੇ 'ਚ ਕੁਛ ਖਾਧਾ ਨਹੀਂ। ਤੇ ਰਾਤ ਨੂੰ 11 ਵਜੇ ਮਾਲ ਰੋਡ ਦਾ ਹਾਲ ਇਹ ਹੈ, ਰੌਣਕ ਮੇਲਾ ਪੂਰਾ, ਚਹਿਲ ਪਹਿਲ ਹੋਈ ਪਈ ਹੈ ਪੂਰੀ। ਬਾਕੀ ਤੁਹਾਨੂੰ ਸਾਹਮਣੇ ਤੋਂ ਦਿਖਾਉਂਦੇ ਆ ਇੱਕ ਵਾਰ ਮਾਲ ਰੋਡ। ਐਵੇਂ ਤਾਂ ਲੱਗਿਆ ਸੀਗਾ ਐਵੇਂ ਦਾ ਹੋਏਗਾ ਮਾਲ ਰੋਡ। ਆ ਬਾਈ ਮਨਾਲੀ ਪਹਿਲੀ ਵਾਰ ਆਇਆ ਹੈ। ਇਹ ਹੈ ਜੀ ਮਾਹੌਲ, ਜਗਮਗ ਜਗਮਗ ਹੋਈ ਵੀ ਹੈ। ਥੱਲੇ ਨੂੰ ਚੱਲਦੇ ਯਾਰ, ਪਹਿਲਾਂ ਨਾ ਕੁਛ ਮੋਮੋਜ਼ ਵਗੈਰਾ ਜੈਸੇ ਉਹ ਖਾ ਕੇ ਆਉਂਦੇ ਆ। ਸਿੱਧੂ ਸਿੱਧੂ ਦਾ ਆਪਾਂ ਡਿਨਰ ਕਰਿਆ ਬਿਆਸ ਪੰਜਾਬੀ ਥਾਲੀ। ਤੇ ਸਾਹਮਣੇ ਹੈਗਾ ਵੈਸ਼ਨਵ। ਤੇ ਤਕਰੀਬਨ ਬਾਬੇ ਦੀ ਕਿਰਪਾ ਨਾਲ ਆਪਾਂ ਸਾਰੇ ਮਾਲ ਰੋਡ ਦੇ ਲਾਗੇ ਲਾਗੇ ਜਿੰਨੇ ਢਾਬੇ ਨੇ ਸਾਰਿਆਂ ਉੱਤੇ ਟੇਸਟ ਕਰਿਆ ਹੋਇਆ ਤੇ ਇਹਨਾਂ ਦਾ ਹੀ ਟੇਸਟ ਵਧੀਆ ਹੁੰਦਾ। ਤੇ ਹੁਣ ਆਪਾਂ ਜਦ ਵੀ ਆਉਂਦੇ ਹਾਂ ਉਰੇ ਹੀ ਖਾਂਦੇ ਹਾਂ ਰੋਟੀ, ਠੀਕ ਹੁੰਦਾ। ਇੰਨਾ ਟੇਸਟ ਹੈ, ਆਪਣੇ ਪੰਜਾਬ ਵਰਗਾ ਖਾਣਾ ਤਾਂ ਨਹੀਂ ਪਰ। ਆਹ ਆ ਜੀ ਮਾਲ ਰੋਡ ਦਾ ਰਾਤੀ 12:15 ਦਾ ਹਾਲ ਚਾਲ। ਤੇ ਆਪਾਂ ਵੀ ਕੁਛ ਰੋਟੀ ਤੋਂ ਬਾਅਦ ਮਿੱਠਾ ਮੁੱਠਾ ਖਾਂਦੇ ਆ ਹੁਣ ਬਾਲਾ ਜੀ ਵਾਲਾ ਕੋਲ।
ਤੇ ਬਈ ਆਪਾਂ ਡਿਨਰ ਕਰ ਲਿਆ ਤੇ ਗੁਲਾਬ ਜਾਮਣਾ ਖਾਧੀਆਂ, ਜਲੇਬੀਆਂ ਜਲੂਬੀਆਂ ਖਾਧੀਆਂ। ਤੇ ਇੱਕ ਚੀਜ਼ ਹੋਰ ਦੇਖਿਆ ਮੈਂ, ਇੰਨੇ ਕਰਾਊਡ 'ਚ ਪਹਿਲੀ ਵਾਰ ਆਇਆ ਮਨਾਲੀ। ਉੱਦਾਂ ਤਾਂ ਖਾਣਾ ਪੀਣਾ ਠੀਕ ਹੁੰਦਾ, ਪਰ ਅੱਜ ਕੁਝ ਹੈ ਨਹੀਂ ਸੀਗਾ ਕਿ ਲਾ ਲਓ ਕਿ ਸਮੈਲੀ ਜਿਹਾ ਖਾਣਾ ਜਾਂ ਬਾਸਾ ਬਣਾਇਆ ਹੁੰਦਾ, ਉੱਦਾਂ ਦਾ ਖਾਣਾ ਸੀਗਾ। ਤੇ ਖਾਣ ਪੀਣ ਤੋਂ ਥੋੜਾ ਪਰਹੇਜ਼ ਹੀ ਕਰੋ ਮਾਲ ਰੋਡ ਤੇ ਆ ਕੇ ਤਾਂ ਜ਼ਿਆਦਾ ਵਧੀਆ ਹੈ, ਕਿਉਂਕਿ ਹੈ ਨਹੀਂ ਕੋਈ ਖਾਸ ਗੱਲਬਾਤ। ਤੇ ਜਾਂ ਕਰਾਊਡ ਤੋਂ ਬਾਅਦ ਨੋਰਮਲੀ ਆਓ। ਤੇ ਖਾਣ ਨੂੰ ਵੀ ਇੱਦਾਂ ਪੈਂਦੇ ਨੇ, ਅੱਗੋਂ ਕੋਈ ਚੀਜ਼ ਕਹਿ ਦਈਏ ਜਾਂ ਕੁਝ ਰੇਟ ਪੁੱਛ ਲਈਏ ਕਿ ਜਿਵੇਂ ਆਪਾਂ ਫ੍ਰੀ 'ਚ ਲੈ ਰਹੇ ਹੋ ਜਾਂ ਕੋਈ ਗੱਲਬਾਤ ਹੋਵੇ। ਬਾਕੀ ਲੋਕੀ ਕਰਾਊਡ ਬਹੁਤ ਹੋਇਆ ਪਿਆ ਤੇ 1 ਵੱਜ ਚੁੱਕਿਆ ਤਕਰੀਬਨ। ਜਾਂ ਇਹ ਖਾਣਾ ਪੀਣਾ ਵੀ ਇੱਦਾਂ ਦੇ ਕੈਫੇ ਵਗੈਰਾ ਬਣੇ ਹੋਏ ਨੇ ਜਾਂ ਛੋਟੇ ਛੋਟੇ ਥੋੜੀ ਸਾਈਡਾਂ 'ਚ ਕੈਫੇ ਨੇ, ਉੱਥੇ ਮੋਮੋਜ਼ ਵਗੈਰਾ ਜਾਂ ਚਾਈਨੀਜ਼ ਆਈਟਮਾਂ ਨੇ ਉਹ ਖਾਓ, ਉਹਨਾਂ ਦਾ ਟੇਸਟ ਤਾਂ ਥੋੜਾ ਬੈਟਰ ਹੈ। ਆਹ ਪਹਾੜੀ ਜੀ ਦੇ ਪਰਲੇ ਪਾਸੇ ਹੈਗਾ ਮਾਲ ਰੋਡ ਤੇ ਉਰੇ ਆਪਣਾ ਪਾਰਕਿੰਗ 'ਚ ਲੱਗਿਆ ਸੀ ਬੁਲਟ। ਤੇ ਹੁਣ ਆਪਾਂ ਚੱਲਦੇ ਹਾਂ ਉਰੇ ਤੋਂ ਕੋਈ ਮਾੜੀ ਜਿਹੀ ਲੋਕੇਸ਼ਨ ਜੀ ਲੱਭਦੇ ਆ ਕਿ ਥੋੜਾ ਸੇਫ ਜਾਵੇ, ਉੱਥੇ ਟੈਂਟ ਟੁੰਟ ਲਾਉਂਦੇ ਆ ਆਪਣਾ ਜਾ ਕੇ ਤੇ ਥੋੜੀ ਜਿਹੀ ਨੀਂਦ ਕੱਢਦੇ ਆ ਤੇ ਇੱਕ ਅਗਲਾ ਸਫ਼ਰ ਫਿਰ ਕਰਾਂਗੇ ਕੱਲ ਨੂੰ ਸ਼ੁਰੂ। ਤੇ ਦਿਖਾਉਂਦੇ ਆ ਤੁਹਾਨੂੰ ਕਿੱਥੇ ਕਰਦੇ ਆ ਆਪਾਂ ਟੈਂਟ ਟੁੰਟ ਆਪਣਾ ਫਿੱਟ। ਚੱਲਦੇ ਆ ਉਰੇ ਤੋਂ। ਹੁਣੀ ਮੌਸਮ ਚੰਗਾ ਭਲਾ ਸੀਗਾ ਤੇ ਹੁਣੀ ਯਕਦਮ ਬੱਦਲ ਜਿਹੇ ਹੋ ਗਏ, ਤੁਹਾਨੂੰ ਪਤਾ ਹੀ ਹੈ ਪਹਾੜਾਂ ਦਾ ਮਾਹੌਲ। ਤੇ ਹਲਕੀ ਹਲਕੀ ਕਿਨਮਿਨ ਹੋ ਰਹੀ ਸੀਗੀ, ਜਿਸ ਕਰਕੇ ਸਾਨੂੰ ਆਹ ਥੋੜੀ ਛੱਤ ਜਿਹੀ ਮਿਲੀ ਸੀਗੀ ਦੁਕਾਨ ਦੇ ਬਾਹਰ। ਇਹਦੇ ਬਾਹਰ ਆਪਾਂ ਟੈਂਟ ਟੁੰਟ ਲਾ ਲਿਆ, ਆਪਣਾ ਬੁਲਟ ਇੱਧਰ ਲੱਗ ਗਿਆ ਨਾਲ ਹੀ। ਬਾਕੀ ਉਹ ਸਵੇਰੇ 5:30 ਵਜੇ ਦੁਕਾਨ ਖੁੱਲੇਗੀ, ਫਿਰ ਉੱਠ ਜਾਂਗੇ, ਦੇਖ ਲਾਂਗੇ ਕੀ ਬਣਦਾ। ਤੇ ਹੈ ਕੋਈ, ਕਿਉਂਕਿ ਟਾਈਮ ਬਹੁਤ ਹੋ ਗਿਆ, ਕੋਈ ਹੈ ਉਹ ਤਾਂ ਹੈ ਨਹੀਂ ਪੁੱਛਣ ਨੂੰ। ਤੇ ਚਲੋ ਸੌਂਦੇ ਹਾਂ ਆਪਾਂ, ਗੁੱਡ ਨਾਈਟ। ਅਗਲੇ ਵਲੌਗ 'ਚ ਮਿਲਾਂਗੇ ਤੁਹਾਨੂੰ, ਜਿੱਥੇ ਅਸੀਂ ਸ਼ਿੰਕੂਲਾ ਪਾਸ ਜਾਂ ਗੋਮੋ ਰੰਜਨ ਜਾਣ ਦੀ ਕੋਸ਼ਿਸ਼ ਕਰਾਂਗੇ ਟਾਈਮ ਦੇ ਹਿਸਾਬ ਨਾਲ। ਓਕੇ ਤਾਤਾ, ਗੁੱਡ ਨਾਈਟ, ਟੇਕ ਕੇਅਰ।